ਤੇ ਗਾਇਸ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਲੱਗੇ ਆਂ ਪੱਠੇ ਵੱਢਣ। ਤੇ ਬਾਕੀ ਉਹ ਜਿਹੜਾ ਅਚਾਰ ਸੀਗਾ, ਉਹ ਆਪਾਂ ਅਜੇ ਪੱਟ ਨਹੀਂ ਸਕਦੇ ਗੇ। ਤੇ ਹੁਣ ਆਪਾਂ ਪੱਠੇ ਵੱਢ ਲਈਏ, ਪੱਠੇ ਵੱਢ ਕੇ ਤੇ ਫਿਰ ਤੁਹਾਨੂੰ ਵਿਖਾਉਣੇ ਆ। ਬਾਕੀ ਆਪਾਂ ਉਹ ਵੇਖੋ, ਰਾਤ ਜਿੱਥੇ ਮਾਰਿਆ ਸੀ ਸੁਹਾਗਾ, ਚੈੱਕ ਕਰ ਸਕਦੇ ਤੁਸੀਂ ਸਾਰੀ ਥਾਂ। ਹਜੇ ਪਾਣੀ ਛੱਡਣਾ ਉਹਦੇ ਵਿੱਚ, ਲਾਈਟ ਨਹੀਂ ਆਈ ਅਜੇ ਮੋਟਰ ਵਾਲੀ, ਆਵੇਗੀ ਤੇ ਫਿਰ ਪਾਣੀ ਛੱਡ ਦੇਣਾ ਆਪਾਂ, ਤੇ ਮੁੜ ਕੇ ਆਪਾਂ ਲਾ ਦੇਣਾ ਵਿੱਚ ਝੋਨਾ। ਤੇ ਹਜੇ ਆਪਾਂ ਇੱਥੇ ਹੀ ਪੱਠੇ ਬੀਜਣੇ ਆ, ਵੇਹਨੇ ਅੱਜ ਜਾਂ ਕੱਲ੍ਹ ਨੂੰ ਬੀਜ ਦੇਵਾਂਗੇ। ਤੇ ਬਾਕੀ ਹੁਣ ਮੈਂ ਪੱਠੇ ਵੱਢ ਲਵਾਂ। ਤੇ ਗਾਇਸ, ਹੁਣ ਆਪਾਂ ਟਰੈਕਟਰ ਲੈ ਕੇ ਚੱਲੇ ਹਾਂ ਇੱਕ ਵਾਰੀ ਮਿਸਤਰੀ ਦੀ ਦੁਕਾਨ ਤੇ। ਉਹ ਤੁਹਾਨੂੰ ਦੱਸਦਾ ਮੈਂ ਕਾਹਤੋਂ ਲੈ ਕੇ ਜਾਣਾ ਏ। ਇਹਨੂੰ ਨਾ ਪਤਾ ਨਹੀਂ ਕੀ ਚੱਕਰ ਪੈ ਗਿਆ। ਇਹ ਨਾ ਆਹ ਜਿਹੜੀ ਪਾਈਪ ਨਹੀਂ ਦੀਂਹਦੀ ਪਈ, ਓਵਰ ਪਾਈਪ, ਇਹਦੇ ਵਿੱਚੋਂ ਪਾਣੀ ਸਾਰਾ ਬਾਹਰ ਕੱਢੀ ਜਾਂਦਾ ਏ ਰੈਡੀਏਟਰ ਵਾਲਾ। ਉਹ ਵਿਖਾ ਕੇ ਲਿਆਉਣਾ ਤੇ ਹੁਣ ਇਹਨੂੰ ਮੈਂ ਲੈ ਕੇ ਚੱਲਿਆ ਉੱਥੇ। ਤੇ ਵੱਡੇ ਕਾਜ ਦਿੱਤਾ ਸੀ, ਮੀਂਹ ਕਣੀ ਦਾ ਮੌਸਮ, ਮੈਂ ਕਿਹਾ ਮੀਂਹ ਮੂੰਹ ਆ ਗਿਆ, ਐਵੇਂ ਭਿੱਜ ਜਾਵੇਗਾ। ਤੇ ਹੁਣ ਆਪਾਂ ਇਹਨੂੰ ਲੈ ਕੇ ਜਾਂਦੇ ਆਂ ਤੇ ਤੁਹਾਨੂੰ ਉੱਥੇ ਜਾ ਕੇ ਮਿਲਦਾ, ਨਾਲੇ ਵਿਖਾਉਣਾ ਵਾ ਵੀ ਕੀ ਪ੍ਰੋਬਲਮ ਹੈ। ਤੇ ਗਾਇਸ, ਆਪਾਂ ਆ ਗਏ ਸੀਗੇ, ਬਾਕੀ ਹੁਣ ਵੇਹਨੇ ਆਂ ਕੀ ਪ੍ਰੋਬਲਮ ਹੈ। ਸ਼ੂ ਸ਼ੂ ਖੋਲ੍ਹ ਦਿੱਤੀ ਸਾਰਾ ਕੁਛ, ਬਾਕੀ ਤੁਸੀਂ ਕਰ ਸਕਦੇ ਚੈੱਕ। ਗਰਮ ਬੜਾ ਹੋਈ ਜਾਂਦਾ ਟਰੈਕਟਰਾਂ 'ਚ। ਮੈਂ ਸ਼ਾਇਦ ਲੱਭ ਗਿਆ।
ਚੰਗਾ ਲੱਭ ਗਿਆ ਜੂਸ ਤੇ ਮੈਂ ਤਾਂ ਆਖਿਆ।
ਅਸਲ ਵਿੱਚ ਗੱਲ ਪਤਾ ਕੀ ਏ? ਹੁਣ ਸਮਾਂ ਆ ਗਿਆ ਕੁਝ ਸਫਾਈ ਵਾਲਾ।
ਹਾਂ।
ਹੈਂ, ਓਨਾ ਕੰਮ ਆਪਣੇ ਜਿਹਾ ਕੰਮ ਨਹੀਂ ਹੈਗਾ।
ਨਾ ਜੀ ਨਾ।
ਹੈਂ? ਵੀ ਉਹ ਪਹਿਲਾਂ ਤਾਂ ਜਵਾਕਾਂ ਜਾਣਾ ਸਕੂਲੋਂ। ਹਾਂ। ਤੇ ਜਾਂਦੇ ਜਾਂਦੇ ਡੰਗਰ ਛੁਡਾ ਦੇਣੇ ਨੇ। ਜੇ ਡੰਗਰ ਨਹੀਂ ਤੇ ਪੱਠੇ ਪੂਰੇ ਕੁਤਰਨੇ, ਉਦੋਂ ਆ ਕੁੜੀ ਨਹੀਂ ਵਾਲਾ ਜੁਗਾੜ ਕਰ।
ਤੜਕੇ ਨੂੰ ਰਾਤ ਸ਼ਾਮ ਨੂੰ ਵੱਡਾ ਜਵਾ ਦੇਣਾ, ਜਾਓ ਪੰਜ ਛੇ ਪੰਡਾਂ ਵੱਢ ਲਿਓ।
ਤੇ ਗੁਜ਼ਰੋ ਨਹੀਂ।
ਉੱਥੇ ਨਾਲ ਹੋਰ ਕੀ ਹੈ, ਹੁਣ ਤਾਂ ਕੰਮ ਹੀ ਮੁੱਕ ਗਿਆ।
ਨਹੀਂ। ਆਹ ਸਿਆਪਾ ਨਹੀਂ ਹੈਗਾ ਜਿਹੜਾ ਇਹ ਹੋਣਾ ਦਾ।
ਕੋਈ ਟੈਨਸ਼ਨ ਹੀ ਨਹੀਂ ਯਾਰ, ਇੰਨਾ ਹੀ ਪਤਾ ਹੁੰਦਾ ਵੀ ਕੰਮ ਕਰਕੇ ਸਕੂਲ ਦਾ ਖੇਡਣਾ ਹੀ ਹੈ ਚੱਟ ਬਸ। ਕੁੜੀ ਆ 1 ਵੱਜ ਜਾਣਾ ਕਈ ਵਾਰੀ ਰਾਤ ਭੈਣ ਚੋ, ਪਤਾ ਨਹੀਂ ਕਿੱਧਰ ਕਿੱਧਰ ਲੱਗੇ ਫਿਰਨਾ ਕਿ ਨਹੀਂ।
ਸਹੀ ਗੱਲ ਹੈ।
ਕੋਈ ਟੈਨਸ਼ਨ ਹੀ ਨਹੀਂ, ਨਾ ਕੋਈ ਕਰਦਾ ਸੀ ਤੇਰ ਮੈਂ ਦਾ ਜਵਾਬ ਸਹੀ ਹੈ, ਨਸ਼ਾ ਨਹੀਂ ਕਰ ਸਕਦਾ। ਉਦੋਂ ਸਰਦਾਰ ਜੀ ਆਪਾਂ ਕੇਅਰ ਕਰਨੀ ਛੱਡ ਦਿੰਦੇ ਬੱਚੇ ਵੀ ਯਾਰ, ਆਪਾਂ ਨੂੰ ਤਾਂ ਪਤਾ ਮੁੰਡਾ ਆਪਣਾ ਸਮਝ ਜ਼ਿਆਦਾ ਨਹੀਂ ਕਰਦਾ। ਸਾਡੇ ਚਾਚੇ ਦਾ ਸ਼ੋਅ ਨਾ।
ਨਹੀਂ, ਜਵਾਕ ਆਪਣੇ ਸਮਝਦਾਰ।
ਸਾਡੇ ਚਾਚੇ ਦਾ ਸਾਡੇ ਚਾਚੇ ਦਾ ਸ਼ੋਅ ਸੀ ਨਾ ਜਿਹੜਾ, ਉਹਨੇ ਕਰਨਾ ਵਾ ਵੀ ਰੇੜੀਆਂ ਦਾ ਸਮਾਨ ਸਮੂਨ ਪਿਆ, ਜੇ ਮਾੜਾ ਤੇ ਕੱਢ।
ਉਹੀ ਬੰਦੇ ਦੇ ਪੱਲੇ ਲੱਗ ਗਿਆ।
ਅਸੀਂ ਕੀ ਨਾਂ ਲੈਂਦੇ ਨੇ ਆਪਣਾ, ਕੇਅਰ ਨਹੀਂ ਕੀਤੀ ਵੀ ਇਹ ਪਤਾ ਨਹੀਂ।
ਗੱਲ ਸਹੀ ਹੈ।
ਵੀ ਹੁਣ ਜਵਾਨ ਹੋ ਗਿਆ। ਉਹ ਜਦੋਂ ਅਸੀਂ ਛੱਡਤਾ ਕੰਮ ਉਦੋਂ।
ਇਹ ਖਾਣਾ ਤੋਂ ਕੰਮ ਛੱਡ ਗਿਆ। ਕਰਦਾ ਤਾਂ ਨਹੀਂ?
ਨਹੀਂ, ਨਹੀਂ, ਨਹੀਂ।
ਇਹ ਮੈਂ ਇੱਧਰ ਨੂੰ ਆਵਾ, ਇੱਧਰ ਨੂੰ ਆਵਾ, ਕਰਦਾ।
ਇੱਕ
ਲਿਫਟ ਤੇ ਬੜਾ ਲੋਡ ਬਣਾਉਂਦਾ ਪਿਆ ਹੁਣ।
ਜਦੋਂ ਓਵਰ ਹੋ ਜਾਂਦੀ।
ਨਾ, ਜਿਵੇਂ ਮੰਨ ਕੇ ਚੱਲ ਆਪਾਂ ਟਰੈਕਟਰ ਵਗਦਾ ਪਿਆ ਨਾ, ਹਾਂ। ਮਾੜੀ ਲਿਫਟ ਤਾਂ ਚੱਕੀ, ਫੁੱਲ ਦਬ ਜਾਂਦੇ ਟਰੈਕਟਰ 'ਚ, ਕਿੰਨਾ ਕੁ ਪਿੱਛੇ ਲੋਡ ਪਿਆ ਖਲੋਤਾ।
ਅੱਛਾ ਯਾਰ। ਟਰੈਕਟਰ ਦੀ ਲਿਫਟ, ਹਾਂ।
ਜਿਵੇਂ ਪੰਪ ਨੇ ਖਰੇ ਕਿੰਨਾ ਕੁ ਜ਼ੋਰ ਪੈ ਗਿਆ ਪੰਪ ਦੇ ਉੱਤੇ।
ਕੰਮ ਪੂਰਾ ਸਹੀ ਕਰਦੀ।
ਹਾਂ, ਲਿਫਟ ਸਹੀ ਕਰਦੀ ਕੰਮ, ਜਿੰਨਾ ਮਰਜ਼ੀ ਕਰ ਲਈ ਜਾ।
ਇਹ ਸਾਰਾ ਹੁੰਦਾ ਹੀ ਨਹੀਂ ਹੁੰਦਾ।
ਰੈਡੀਏਟਰ ਹੀ ਪੂਰਾ ਗਰਮ ਹੋਇਆ ਪਿਆ।
ਸੇਕਾ ਹੀ ਬਹੁਤ ਮਾਰਦਾ।
ਤੇ ਗਾਇਸ, ਕਰਦੇ ਆਂ ਚੈੱਕ ਕੀ ਪ੍ਰੋਬਲਮ ਆ ਟਰੈਕਟਰ ਦੇ ਵਿੱਚ, ਖੋਲ੍ਹੀ ਜਾਂਦੇ ਆਂ। ਗਰਮ ਬਹੁਤ ਹੋ ਗਿਆ ਟਰੈਕਟਰ। ਪਹਿਲਾਂ ਕੂਲੈਂਟ ਸੀਗਾ, ਹੁਣ ਰਹਿ ਇਕੱਲਾ ਪਾਣੀ ਗਿਆ।
ਉਹ ਫਿਰ ਨਿਕਲ ਹੀ ਜਾਣਾ।
ਉਹ ਤਾਂ ਕੋਈ ਚੱਕਰ ਨਹੀਂ।
ਤੇ ਗਾਇਸ, ਆਪਾਂ ਗੁਰਦੁਆਰੇ ਆਏ ਸੀ ਅੱਜ, ਮੱਸਿਆ ਸੀਗਾ, ਆਪਾਂ ਟਰੈਕਟਰ ਉੱਥੇ ਡੱਕ ਦਿੱਤਾ ਸੀਗਾ ਤੇ ਹੁਣ ਆਪਾਂ ਚੱਲੇ ਆਂ ਵਾਪਸ। ਤੇ ਅੰਦਰ ਭੀੜ ਸੀ, ਤਾਂ ਕਰਕੇ ਫਿਰ ਮੈਂ ਵਲੌਗ ਉੱਥੇ ਬਣਾਇਆ ਨਹੀਂ ਗਾ। ਤੇ ਬਾਕੀ ਤੁਸੀਂ ਕਰ ਸਕਦੇ ਚੈੱਕ।
ਉਹਨਾਂ ਨੂੰ ਵੀ ਬਚਾ ਲੈਂਦਾ ਜੇ, ਆਖੋ ਸਤਨਾਮ। ਇਹ ਮਾਲਕ ਦੀ ਕਿਰਪਾ ਹੋ ਜਾਏ।
ਇਹਦੀ ਉਹ ਲੱਗ ਜਾਣੀ, ਹਾਂਜੀ।
ਮੈਂ ਪੁੱਛ ਕੇ ਸਰ ਜੀ ਨੂੰ।
ਪੁੱਛ। ਤੇ ਗਾਇਸ, ਹੁਣ ਆਪਾਂ ਘਰੇ ਆ ਗਏ ਸੀਗੇ ਤੇ ਟਰੈਕਟਰ ਆਪਾਂ ਉੱਥੇ ਮਿਸਤਰੀ ਕੋਲ ਹੀ ਡੱਕ ਆਂਦਾ ਵਾ, ਆਪਾਂ ਨੂੰ ਮਿਲੇਗਾ ਕੱਲ੍ਹ ਨੂੰ। ਤੇ ਜਿਵੇਂ ਕਿ ਮੈਂ ਤੁਹਾਨੂੰ ਵਿਖਾਇਆ ਵਲੌਗ ਦੇ ਵਿੱਚ ਵੀ ਆਪਣੀ ਨਾ ਟਰੈਕਟਰ ਦੀ ਸੀਗੀ ਵਾਟਰ ਬਾਡੀ ਜਿਹੜੀ ਨਾ ਉਹ ਹੋ ਗਈ ਸੀਗੀ ਖਰਾਬ। ਉਹ ਟਰੈਕਟਰ ਦੇ ਨਾਲ ਦੀ ਆ ਜਦੋਂ ਦਾ ਟਰੈਕਟਰ ਲੈ ਕੇ ਆਂਦਾ ਹੈ, ਤੇ ਤਾਂ ਕਰਕੇ ਉਹ ਸਾਰੀ ਜਾਮ ਹੋਈ ਪਈ ਸੀਗੀ। ਤੇ ਹੁਣ ਉਹ ਆਪਾਂ ਨਵੀਂ ਪਾ ਦੇਣੀ ਏ। ਤੇ ਨਾਲ ਜਿਹੜਾ ਆਪਣਾ ਪੱਖਾ ਸੀ ਨਾ, ਉਹ ਪੱਖਾ ਸੀ ਛੋਟਾ, ਉਹਦੇ ਨਾਲ ਹਵਾ ਨਹੀਂ ਪੂਰੀ ਜਾਂਦੀ ਸੀ ਤੇ ਉਹ ਵੀ ਨਵਾਂ ਪਾਉਣਾ ਏ। ਤੇ ਜਿਹੜਾ ਰੈਡੀਏਟਰ ਏ ਵਿੱਚੋਂ, ਉਹ ਵੀ ਨਵਾਂ ਹੀ ਪਵਾ ਦਿੱਤਾ ਆਪਾਂ ਸਾਰਾ ਜੁਗਾੜਮੈਂਟ। ਉਹ ਵੀ ਜਾਮ ਹੋਇਆ ਪਿਆ ਸੀ ਜਮਾਂ ਐ ਵਿੱਚ, ਯਾਨੀ ਕਿ ਵੀ ਨਾ ਪਾਣੀ ਦਾ ਸਰਕਲ ਸਹੀ ਨਹੀਂ ਚੱਲਦਾ ਸੀ ਪੂਰਾ।
ਤੇ ਹੁਣ ਸਾਰਾ ਕੁਛ ਆਪਾਂ ਕਰਾ ਦਿੱਤਾ ਏ ਤੇ ਹੁਣ ਆਪਾਂ ਨੂੰ ਕੱਲ੍ਹ ਨੂੰ ਮਿਲ ਜਾਵੇਗਾ ਟਰੈਕਟਰ। ਤੇ ਸਰਵਿਸ ਵੀ ਮੇਰਾ ਇਰਾਦਾ ਕਰਾ ਦਿੰਦੇ ਆਂ। ਤੇ ਗੈਸ ਕਾਰਡ ਪੈਣ ਵਾਲਾ ਸੀ, ਉਹ ਵੀ ਨਵਾਂ ਪਵਾ ਦਿੱਤਾ ਏ। ਜੋ ਵੀ ਨਿੱਕਾ ਮੋਟਾ ਸਮਾਨ ਸੀ ਲੱਲਾ ਬੱਬਾ। ਤੇ ਹੁਣ ਕੱਲ੍ਹ ਨੂੰ ਆਪਾਂ ਨੂੰ ਟਰੈਕਟਰ ਮਿਲ ਜਾਵੇਗਾ। ਤੇ ਬਾਕੀ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਦਾ ਸੀਗਾ। ਜੇ ਵਧੀਆ ਲੱਗਾ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਹੁਣ ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ।